ਪੁਲਿਸ ਡਿਵੀਜ਼ਨ ਬੰਗਾ ਦੇ ਥਾਣਾ ਮੁਕੰਦਪੁਰ ਦੇ ਸਰਕਾਰੀ ਹਸਪਤਾਲ ਮੁਕੰਦਪੁਰ ਦੇ ਬਖਲੌਰ ਤੋਂ ਨਿਸ਼ਾਨ ਰਾਣੀ ਗਰਭਵਤੀ ਨੂੰ ਦਾਖਲ ਕਰਵਾਇਆ ਗਿਆ, ਜਿਸ ਨੇ ਇੱਕ ਲੜਕੇ ਨੂੰ ਜਨਮ ਦਿੱਤਾ। ਹਸਪਤਾਲ ਦੇ ਕਰਮਚਾਰੀਆਂ ਨੇ ਦੱਸਿਆ ਕਿ ਸਥਿਤੀ ਨੂੰ ਦੇਖਦੇ ਹੋਏ ਉਹਨਾਂ ਨੂੰ ਬੰਗਾ ਦੇ ਲਈ ਰੈਫਰ ਕੀਤਾ ਗਿਆ ਸੀ। ਕਾਰ 'ਚ ਸਵਾਰ ਹੋ ਕੇ ਬੱਚੇ ਦੇ ਪਿਤਾ ਹਰਪ੍ਰੀਤ ਕੁਮਾਰ ਕਾਰ ਲੈ ਕੇ ਜਾ ਰਹੇ ਸੀ ਕਿ ਮੁਕੰਦਪੁਰ ਬੰਗਾ ਸੜਕ ਤੇ ਪਿੰਡ ਗੁਣਾਚੌਰ ਦੇ ਨਜ਼ਦੀਕ ਪਹਿਲਾਂ ਹੀ ਇੱਕ ਗੰਨੇ ਦੀ ਭਰੀ ਟਰਾਲੀ ਪਲਟੀ ਹੋਈ ਸੀ। ਰਾਤ ਦੇ ਅੰਧੇਰੇ ਕਾਰਨ ਟਰਾਲੀ ਕਾਰ ਚਾਲਕ ਨੂੰ ਨਹੀਂ ਦਿਖਾਈ ਦਿੱਤੀ ਅਤੇ ਟਰਾਲੀ ਦੇ ਸਾਹਮਣੇ ਕਾਰ ਦੀ ਟੱਕਰ ਹੋ ਗਈ। ਕਾਰ ਵਿੱਚ ਸਵਾਰ ਆਸ਼ਾ ਵਰਕਰ ਅਤੇ ਬੱਚੇ ਸਮੇਤ ਹਰਪ੍ਰੀਤ ਨੂੰ ਕਾਫੀ ਸੱਟਾਂ ਲੱਗੀਆਂ। ਇੱਕ ਦਿਨ ਜਾਂ ਕੁਝ ਘੰਟੇ ਪਹਿਲਾਂ ਹੋਏ ਬੱਚੇ ਦੀ ਇਸ ਦੁਰਘਟਨਾ ਵਿੱਚ ਮੌਤ ਹੋ ਗਈ। ਆਸ਼ਾ ਵਰਕਰ ਰਜਨੀ ਨੂੰ ਪੀਜੀਆਈ ਚੰਡੀਗੜ੍ਹ ਰੈਫਰ ਕਰ ਦਿੱਤਾ ਗਿਆ। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਥਾਣਾ ਮੁਕੰਦਪੁਰ ਦੇ ਐਸਐਚਓ ਨੇ ਕਿਹਾ ਕਿ ਪਰਿਵਾਰ ਵਾਲਿਆਂ ਦੇ ਬਿਆਨ ਦਰਜ ਕਰਵਾਏ ਗਏ ਨੇ ਅਤੇ ਉਸ ਅਨੁਸਾਰ ਅਗਲੀ ਕਾਰਵਾਈ ਕੀਤੀ ਜਾਵੇਗੀ। Bureau report, Nawanshahr.
ਇਸ ਰਾਤ ਕਰੀਬ 1 ਵਜੇ ਇਹ ਗੰਨੇ ਦੀ ਭਰੀ ਟਰਾਲੀ ਜਾ ਰਹੀ ਸੀ, ਜੋ ਕਿ ਅਚਾਨਕ ਰੋਡ 'ਤੇ ਪਲਟ ਗਈ ਓਵਰਲੋਡ ਹੋਣ ਕਰਕੇ, ਤੇ ਉਸ ਤੋਂ ਬਾਅਦ 'ਚ ਪਲਟੀ ਟਰਾਲੀ ਦੇ ਵਿੱਚ ਜਿਹੜੀ ਹੈ ਕਾਰ ਇਹ ਆ ਕੇ ਟਕਰਾਈ ਹੈ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਤੇ ਜੋ ਬੱਚੇ ਨੂੰ ਲੈ ਕੇ ਜਾ ਰਹੇ ਸੀ ਹਸਪੀਟਲ, ਮੁਕੰਦਪੁਰ ਹਸਪੀਟਲ ਤੋਂ ਉਹਨਾਂ ਨੂੰ ਰੈਫਰ ਕੀਤਾ ਸੀ।
ਇਹ ਨਿਊ ਬੋਰਨ ਬੱਚਾ ਸੀਗਾ ਜੀ?
ਹਾਂਜੀ, ਨਿਊ ਬੋਰਨ ਸੀ।
ਤੇ ਉਹ ਫਿਰ ਇੱਥੇ ਕਿਸ ਤਰ੍ਹਾਂ ਇਹ ਵੱਜ ਗਈ ਜੀ?
ਇਹ ਟਰਾਲੀ ਪਲਟੀ ਹੋਣ ਕਰਕੇ ਉਹ ਜਲਦੀ ਸੀਗੇ, ਹਸਪੀਟਲ ਜਾਣਾ ਸੀ ਉਹਨਾਂ ਨੂੰ, ਅੱਗੇ ਦਿਖਾਈ ਨਹੀਂ ਦਿੱਤਾ, ਇਸ ਕਰਕੇ ਵਿੱਚ ਵੱਜ ਗਈ ਇਹਦੇ ਟਰਾਲੀ, ਟਕਰਾ ਗਈ ਕਾਰ।
ਤੇ ਬੱਚਾ ਕਿੱਦਾਂ ਹੈ ਜੀ ਜਿਹੜਾ ਨਿਊ ਬੋਰਨ?
ਤੇ ਬੱਚਾ ਚਿੱਟ ਸਾਨੂੰ ਬਰੋਡ ਡੈੱਡ ਦੀ ਆ ਗਈ ਸੀ ਹਸਪੀਟਲ ਤੋਂ ਕਿ ਉਹਦੀ ਡੈਥ ਹੋ ਗਈ ਹੈ। ਬਾਕੀ
ਉਹਨਾਂ ਦੀ ਮਾਤਾ?
ਉਹਦੀ ਮਾਤਾ ਜਿਹੜੀ ਸੀਗੀ, ਉਹ ਉਹਦੇ ਫਾਦਰ ਦੇ ਥੋੜ੍ਹੀ ਸੱਟ ਲੱਗੀ, ਉਹਨਾਂ ਨੂੰ ਰੈਫਰ ਕਰਤਾ ਸੀ ਨਵੇਂ ਸ਼ਹਿਰ ਦਾ, ਜਿਨ੍ਹਾਂ ਨਾਲ ਫੋਨ 'ਤੇ ਗੱਲ ਕੀਤੀ ਹੈ, ਤੇ ਬਾਕੀ ਜਾ ਕੇ ਦੇਖਦੇ ਹਾਂ। ਹਾਂਜੀ।
ਮਤਲਬ ਉਹ ਵੀ ਜ਼ਖਮੀ ਹੈ?
ਹਾਂਜੀ, ਉਹ ਵੀ ਜ਼ਖਮੀ ਹੈ, ਇੱਕ ਆਸ਼ਾ ਵਰਕਰ ਸੀ ਉਹਦੇ ਵਿੱਚ।
ਇਹ ਕਿੱਥੋਂ ਦੇ ਨੇ ਜੀ?
ਇਹ ਬਖਲੌਰ ਦੇ ਨੇ ਜੀ।
ਤੋਂ ਅਗਲੀ ਕਾਰਵਾਈ ਕੀ ਕੀਤੀ ਜਾ ਰਹੀ?
ਹਸਪੀਟਲ ਜਾ ਰਹੇ ਹਾਂ ਜੀ, ਉਸ ਤੋਂ ਬਾਅਦ 'ਚ ਅਗਲੀ ਕਾਰਵਾਈ ਦੇਖਦੇ ਹਾਂ। ਟਰਾਲੇ ਨੂੰ ਇਹਨੂੰ ਪਾਸੇ ਕਰਵਾ ਕੇ ਰੋਡ ਨੂੰ ਕਲੀਅਰ ਕੀਤਾ ਜਾਊਗਾ।